ਤੁਸੀਂ ਦੇਖ ਰਹੇ ਹੋ Punjab today news channel, page P D X Samana. Channel ਨੂੰ ਜਰੂਰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ। ਹੁਣ ਦੇਖੋ ਵੀਡੀਓ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ ਤੇ P D X Samana page. ਸੋ ਅੱਜ ਦੀਆਂ ਤਾਜ਼ੀਆਂ ਖਬਰਾਂ ਲੈ ਕੇ ਅਸੀਂ ਤੁਹਾਡੇ ਸੇਵਾ ਵਿੱਚ ਫੇਰ ਹਾਜ਼ਰ ਹਾਂ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ, ਕੱਤਕ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਤੇ ਮੌਕੇ ਦੀਆਂ ਤਸਵੀਰਾਂ ਤੁਸੀਂ ਜ- ਦੇਖ ਸਕਦੇ ਹੋ ਸ਼ਹਿਰ ਸਮਾਣੇ ਦੀਆਂ ਨੇ, ਮਾਜਰੀ ਦੀਆਂ, ਜਿੱਥੇ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦਾ ਗੁਰਦੁਆਰਾ ਸਾਹਿਬ ਹੈ। ਇੱਥੇ ਪ੍ਰਧਾਨ ਰਾਜ ਸਿੰਘ ਜੀ ਰਹਿੰਦੇ ਆ, ਜੋ ਬਹੁਤ ਵਧੀਆ ਤਰੀਕੇ ਨਾਲ ਇੱਥੇ ਸਾਰਾ ਪ੍ਰਬੰਧ ਜਿਹਨੇ ਵੀ ਹੋਰ ਨਾਲ ਦੇ ਸਿੰਘ ਨੇ ਉਹ ਕਰਦੇ ਆ। ਸੋ ਬਹੁਤ ਜ਼ਿਆਦਾ ਜਿਹੜੀ ਇੱਥੇ ਇੱਕ ਮੈਂ ਵਾਰ-ਵਾਰ ਬੇਨਤੀ ਕਰਦਾ ਵੀ ਬਹੁਤ ਵਧੀਆ ਇੱਥੇ ਸਿੱਖਣ ਨੂੰ ਇਹ ਆਪਾਂ ਨੂੰ ਮਿਲਦਾ ਵੀ ਜਿਵੇਂ ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ, ਹਰ ਤਰ੍ਹਾਂ ਦਾ ਖਿਆਲ, ਹਰ ਦਿਨ ਤਿਉਹਾਰ ਜਾਂ ਮੰਨ ਲਓ ਕਿਸੇ ਵੀ ਗੁਰਪੁਰਬ ਹੋਵੇ ਜਾਂ ਸ਼ਹੀਦੀ ਦਿਹਾੜਾ ਹੋਵੇ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਜਾਂਦਾ। ਸੋ ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖੋ। ਸਭ ਤੋਂ ਪਹਿਲਾਂ ਦਰਸ਼ਨ ਕਰਦੇ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਤੇ ਤੁਹਾਨੂੰ ਨਾਲ ਨਾਲ ਬੱਚੇ ਜਿਹੜੇ ਤੇ ਕੀਰਤਨ ਕਰਦੇ ਆ ਉਹ ਵੀ ਤੁਹਾਨੂੰ ਸੁਣਾਉਂਦੇ ਆ। ਆਓ ਸੁਣਦੇ ਆ।
ਜਗ ਸਾਜਾ ਜਾਂ ਸੱਚ ਮੇਰਾ ਤੇ ਜਗ ਸਾਜਾ।
ਜਦੋਂ ਇਸ ਤਰ੍ਹਾਂ ਦੇ ਪਿਆਰੇ ਬੱਚੇ ਬਹੁਤ ਜ਼ਿਆਦਾ ਸੋਹਣੇ ਸ਼ਬਦ ਕੀਰਤਨ ਗਾਉਂਦੇ ਆ ਤੇ ਬਹੁਤ ਜ਼ਿਆਦਾ ਮਨ ਨੂੰ ਚੰਗਾ ਲੱਗਦਾ ਤੇ ਬਹੁਤ ਜ਼ਿਆਦਾ ਪਿਆਰੀ ਆਵਾਜ਼ ਇਸ ਬੱਚੇ ਦੀ ਤੁਸੀਂ ਸੁਣ ਸਕਦੇ ਹੋ। ਤੇ ਨਾਲ ਨਾਲ ਰਾਜ ਸਿੰਘ ਜੋ ਪ੍ਰਧਾਨ ਨੇ, ਉਹਨਾਂ ਦੀ ਕਮੇਟੀ ਆ, ਜਿੰਨੇ ਵੀ ਇੱਥੇ ਸਤਿਕਾਰਯੋਗ ਇੱਥੇ ਸੇਵਾ ਕਰਦੇ ਆ, ਉਹਨਾਂ ਦਾ ਬਹੁਤ ਧੰਨਵਾਦ ਆ ਜੋ ਬੱਚਿਆਂ ਨੂੰ ਚੰਗੀ ਸੇਧ ਦਿੰਦੇ ਆ ਤੇ ਹਰ ਵਕਤ ਇੱਕ ਚੰਗਾ ਮੈਸੇਜ ਇਸ ਗੁਰੂ ਘਰ ਦੇ ਵਿੱਚੋਂ ਲੋਕਾਂ ਪ- ਤੱਕ ਪਹੁੰਚਦਾ ਹੈ। ਸੋ ਨਾਲ ਨਾਲ ਆਪਾਂ ਹੋਰ ਵੀ ਅੱਗੇ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਉਂਦੇ ਹਾਂ।
ਅੰਧਲੇ ਤ੍ਰਿਭੁਵਨ ਸੋਝਿਆ, ਗੁਰ ਭੇਟ ਪੁਨੀਤਾ, ਮੈਲ ਖੋਈ ਟੁੱਟ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ।
ਇੱਕ ਬਹੁਤ ਜ਼ਿਆਦਾ ਜ਼ਰੂਰੀ ਬੇਨਤੀ ਆ ਸੰਗਤ ਦੇ ਚਰਨਾਂ ਵਿੱਚ, ਜੋ ਰਾਜ ਸਿੰਘ ਜੀ ਨੇ ਉਹਨਾਂ ਦੇ ਭਤੀਜੇ ਦੀ ਪਿਛਲੇ ਸਾਲ ਡੈਥ ਹੋ ਗਈ ਸੀ, ਉਸ ਦੀ ਯਾਦਗਾਰ ਵਿੱਚ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਕੱਲ੍ਹ ਨੂੰ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਬੋਰਡ ਤੁਸੀਂ ਦੇਖ ਰਹੇ ਹੋ, ਖੂਨਦਾਨ ਕੈਂਪ ਜਿਹੜਾ ਲਾਇਆ ਜਾ ਰਿਹਾ, ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਆਪਣਾ ਖੂਨਦਾਨ ਜ਼ਰੂਰ ਕਰਨਾ। ਜਿਹੜਾ ਇਹ ਗੁਰਦੁਆਰਾ ਸਾਹਿਬ ਆ, ਤੁਸੀਂ ਦੇਖਿਆ ਹੋਣਾ ਮਾਜਰੀ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਜੋ ਗੁਰਦੁਆਰਾ ਸਾਹਿਬ ਆ, ਉੱਥੇ ਖੂਨਦਾਨ ਕੈਂਪ ਆ ਜਿਹੜਾ ਕੱਲ੍ਹ ਨੂੰ ਦਸ ਵਜੇ ਤੋਂ ਦੋ ਵਜੇ ਤੱਕ ਇਹ ਲਗਾਇਆ ਜਾ ਰਿਹਾ। ਤੇ ਇਸ ਨੌਜਵਾਨ ਦੀ ਯਾਦ ਦੇ ਵਿੱਚ ਇਹ ਸਾਰਾ ਬਹੁਤ ਵਧੀਆ ਤਰੀਕੇ ਨਾਲ ਪ੍ਰਬੰਧ ਕੀਤਾ ਹੋਇਆ ਉੱਥੇ, ਤੇ ਰਾਜ ਸਿੰਘ ਜੀ ਦੇ ਪਰਿਵਾਰ ਵੱਲੋਂ ਤੇ ਜਿਹੜੇ ਵੀਰ ਦੇ ਨਾਲ ਦੋਸਤ ਸੀ ਉਹਨਾਂ ਵੱਲੋਂ ਬਹੁਤ ਵਧੀਆ ਇੱਕ ਉਪਰਾਲਾ, ਤੇ ਖੂਨਦਾਨ ਜ਼ਰੂਰ ਕਰਨਾ ਚਾਹੀਦਾ, ਕਿਸੇ ਦੀ ਜਾਨ ਬਚਦੀ ਆ। ਸੋ ਇਹ ਖੂਨ ਆ ਜਿਹੜਾ ਸਾਡਾ ਬਹੁਤ ਜਲਦ ਫਿਰ ਉਸ ਤਰ੍ਹਾਂ ਬਣ ਜਾਂਦਾ ਤੇ ਜਿਹੜਾ ਸਰਕਲ ਆ ਵਧੀਆ ਢੰਗ ਨਾਲ ਚੱਲਦਾ ਰਹਿੰਦਾ। ਸੋ ਨਾਲ ਨਾਲ ਇਹ ਵੀ ਤੁਸੀਂ ਦੇਖਿਆ ਤਸਵੀਰਾਂ। ਇੱਕ ਬੇਨਤੀ ਹੋਰ ਆ ਵੀ ਉੱਨੀ ਅਕਤੂਬਰ ਨੂੰ ਉੱਨੀ ਅਕਤੂਬਰ ਨੂੰ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਇੱਕੀ ਤਰੀਕ ਨੂੰ ਭੋਗ ਪਾਏ ਜਾਣਗੇ, ਦੀਵਾਲੀ ਵਾਲੇ ਦਿਨ ਇੱਕ ਸਰਬੱਤ ਦੇ ਭਲੇ ਦੀ ਇੱਥੇ ਅਰਦਾਸ ਕੀਤੀ ਜਾਣੀ ਆ। ਸੋ ਇਸ ਕਰਕੇ ਬੇਨਤੀ ਆ ਵੀ ਵੱਧ ਚੜ੍ਹ ਕੇ ਇੱਥੇ ਸਿੱਖ ਸੰਗਤਾਂ ਜ਼ਰੂਰ ਪਹੁੰਚਿਆ ਕਰੋ। ਇੱਕ ਤੁਹਾਡੇ ਲਈ ਇਹ ਸਾਰਾ ਕੁਝ ਕਰਨਾ ਪੈਂਦਾ, ਇਸ ਕਰਕੇ ਵੀ ਸੰਗਤਾਂ ਨੂੰ ਵਧੀਆ ਇੱਥੇ ਸਿੱਖਿਆ ਮਿਲੇ, ਜਿਹੜੇ ਲੋਕ ਨੇ ਉਹ ਗੁਰੂ ਘਰਾਂ ਨਾਲ ਵਧੀਆ ਤਰੀਕੇ ਨਾਲ ਪ੍ਰਚਾਰ ਤੇ ਸਮਾਜ ਦੇ ਨਾਲ ਵਧੀਆ ਜੁੜੇ ਰਹਿਣ।
ਵਾਹਿਗੁਰੂ ਸਾਹਿਬ ਜੀਓ। ਕੱਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗਾ। ਪਰਮੇਸ਼ਰ ਤੇ ਭੁੱਲਿਆ, ਵਿਆਪਣ ਸਭੇ ਰੋਗਾ। ਕੱਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗਾ। ਪਰਮੇਸ਼ਰ ਤੇ ਭੁੱਲਿਆ, ਵਿਆਪਣ ਸਭੇ ਰੋਗਾ। ਵੇਮੁਖ ਹੋਏ ਰਾਮ ਦੇ, ਲਗਨ ਜਨਮ ਵਿਜੋਗਾ। ਖਿਨ ਮੈਂ ਕੋੜੇ ਹੋਏ ਗਏ, ਜਿਤੜੇ ਮਾਇਆ ਭੋਗਾ। ਵਿੱਚ ਨਾ ਕੋਈ ਕਰ ਸਕੈ, ਕਿਸ ਤੈ ਰੋਵੇ ਰੋਜਾ। ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ।
ਆਪ ਸਾਰੇ ਸੰਗਰਾਂਦ ਦੇ ਮਹੀਨੇ ਤੇ ਹਰ ਮਹੀਨੇ ਦੀ ਤਰ੍ਹਾਂ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇੱਕ ਵਿਸ਼ੇਸ਼ ਬੇਨਤੀ ਹੈ ਕਿ ਕੱਲ੍ਹ ਅੰਮ੍ਰਿਤ ਵੇਲੇ ਦੀ ਅਰਦਾਸ ਤੋਂ ਬਾਅਦ ਅੱਠ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਾਕਾ ਰਵੀ ਪ੍ਰੀਤ ਰਵਿੰਦਰ ਸਿੰਘ ਰਵੀ ਦੀ ਯਾਦ ਵਿੱਚ, ਜੋ ਮੇਰੇ ਭਤੀਜਾ ਪਿਛਲੇ ਸਾਲ ਸਦੀਵ ਕਾਲ ਲਈ ਵਿਛੋੜਾ ਦੇ ਗਏ ਸੀ। ਇਸ ਪ੍ਰੋਗਰਾਮ ਬਾਰੇ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਦੱਸ ਦਿਆਂ ਕਿ ਉਸ ਦੇ ਜਿਹੜੇ ਸੱਜਣ ਮਿੱਤਰ ਔਰ ਉੱਥੇ ਦੀਆਂ ਜਿਹੜੀਆਂ ਸੇਵਾਵਾਂ ਆਪਣੇ ਸੱਜਣਾਂ ਨਾਲ ਮਿਲ ਕੇ ਉਹ ਨੌਜਵਾਨ ਕਰਨ ਦਾ ਯਤਨ ਕਰ ਰਿਹਾ ਸੀ, ਜੋ ਇਸ ਸੰਸਾਰ ਤੋਂ ਚਲਾ ਗਿਆ, ਉਸ ਦੀ ਯਾਦ ਦੇ ਵਿੱਚ ਉਸ ਦੇ ਸੱਜਣਾਂ ਵੱਲੋਂ ਇੱਕ ਗਰੁੱਪ ਬਣਾ ਕੇ ਖੂਨਦਾਨ ਕੈਂਪ ਜਿਹੜਾ ਹੈ ਇਸ ਦਰਬਾਰ ਵਿੱਚ ਨਾਲ ਦਾ ਜੋ ਹਾਲ ਹੈ ਆਪਾਂ ਨਵਾਂ ਬਣਾਇਆ, ਜਿਸ ਦੀ ਓਪਨਿੰਗ ਵੀ ਕੱਲ੍ਹ ਨੂੰ ਹੈ, ਕਿ ਉਸ ਦੇ ਸੰਬੰਧ ਵਿੱਚ ਰੱਖਿਆ ਗਿਆ ਹੈ। ਉਸ ਦਾ ਜਿਹੜਾ ਸਮਾਂ ਹੈ ਉਹ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਹੈ। ਕਾਫੀ ਸਾਰੇ ਨੌਜਵਾਨਾਂ ਨੇ ਉਪਰਾਲਾ ਕੀਤਾ ਔਰ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਾ ਹੋਵੇ, ਕਿਉਂਕਿ ਅਸੀਂ ਇਹਨਾਂ ਗੱਲਾਂ ਤੋਂ ਬੜੇ ਅਵੇਸਲੇ ਰਹਿੰਦੇ, ਪਰ ਇਹ ਜੋ ਨੇਕ ਕਾਰਜ ਉਸ ਦੇ ਸੱਜਣਾ ਵੱਲੋਂ ਕੀਤਾ ਗਿਆ ਇਸ ਵਾਸਤੇ ਹੈ ਕਿ ਜਿਹੜੇ ਥੈਲਸੀਮੀਆ ਦੀ ਬਿਮਾਰੀ ਤੋਂ ਪੀੜਤ ਬੱਚੇ ਨੇ, ਜਿਨ੍ਹਾਂ ਨੂੰ ਖੂਨ ਹੈ ਜੋ ਇੱਕ ਮੈਡੀਸਨ ਦਾ ਕੰਮ ਕਰਦਾ ਹੈ, ਉਸ ਦੇ ਵਾਸਤੇ ਇਹ ਜਿਹੜਾ ਖੂਨ ਹੈ ਮੈਡੀਕਲ ਕਾਲਜ ਪਟਿਆਲਾ ਤੋਂ, ਰਜਿੰਦਰਾ ਹਸਪਤਾਲ ਤੋਂ ਇੱਕ ਟੀਮ ਡਾਕਟਰਾਂ ਦੀ ਆਏਗੀ। ਜਿਹੜੇ ਨੌਜਵਾਨ ਬੱਚੇ ਬੱਚੀਆਂ ਇਸ ਵਿੱਚ ਯੋਗਦਾਨ ਪਾ ਜਾਂਦੇ ਪਾਉਣਾ ਚਾਹੁੰਦੇ ਹਨ, ਕਿਉਂਕਿ ਲੰਗਰ ਆਪਾਂ ਬਹੁਤ ਲਾਉਂਦੇ ਹਾਂ, ਹੋਰ ਕਾਰਜ ਆਪਾਂ ਬਹੁਤ ਕਰਦੇ ਹਾਂ, ਆਪਾਂ ਸੱਭਿਆਚਾਰਕ ਪ੍ਰੋਗਰਾਮ ਜਿਹੜੇ ਨੇ ਲੱਚਰਤਾ ਵਾਲੇ ਉਹ ਬਹੁਤ ਕਰਦੇ ਹਾਂ, ਪਰ ਸਭ ਤੋਂ ਵੱਡਾ ਦਾਨ ਹੈ ਜੋ ਜਿਸ ਤਰ੍ਹਾਂ ਇੱਕ ਕੰਨਿਆ ਦਾਨ ਮੰਨਿਆ ਜਾਂਦਾ ਹੈ, ਇੱਕ ਖੂਨ ਦਾਨ ਉਹ ਹੈ ਕਿ ਕਿਸੇ ਨੂੰ ਜੀਵਨ ਬਖਸ਼ਣਾ, ਕਿ ਉਹ ਇਸ ਕਿਸਮ ਦਾ ਇਹ ਜਿਹੜਾ ਦਾਨ ਹੈ ਇਸ ਵਿੱਚ ਆਪਾਂ ਨੇ ਸ਼ਮੂਲੀਅਤ ਕਰਨੀ ਹੈ। ਜਿਹੜੇ ਯੋਗਦਾਨ ਪਾ ਸਕਦੇ ਨੇ ਉਹ ਵੀ ਪਹੁੰਚਣ, ਤੇ ਜਿਹੜੇ ਨਹੀਂ ਇਸ ਵਿੱਚ ਪਾ ਸਕਦੇ ਕਿਸੇ ਕਾਰਨ ਕਰਕੇ ਜਾਂ ਉਹਦੀ ਜੋ ਮੈਡੀਕਲੀ ਸਹੂਲਤ ਹੈ ਉਸ ਦੇ ਮੁਤਾਬਕ ਡਾਕਟਰ ਉਸ ਦੀ ਇੰਟਰਵਿਊ ਲੈਣਗੇ, ਉਹੀ ਖੂਨ ਦੇ ਸਕਦੇ ਨੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਯੋਗ ਹੋਣਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਸਾਢੇ ਨੌ ਸਾਢੇ ਅੱਠ ਵਜੇ ਸਵੇਰੇ ਅੱਠ ਕੁ ਵਜੇ ਜੋ ਸੁਖਮਨੀ ਸਾਹਿਬ ਦੇ ਜਾਪ ਹੋਣਗੇ, ਸਾਢੇ ਨੌ ਵਜੇ ਭੋਗ, ਉਪਰੰਤ ਦਸ ਵਜੇ ਜਿਹੜਾ ਹੈ ਕੈਂਪ ਇਹ ਚੱਲੇਗਾ, ਜਿਸ ਦੀ ਸਮਾਪਤੀ ਦੋ ਵਜੇ ਹੋਵੇਗੀ। ਔਰ ਜੋ ਵੀ ਨੌਜਵਾਨ ਬਾਹਰੋਂ ਆਉਣਗੇ ਸਾਰਿਆਂ ਵਾਸਤੇ ਪ੍ਰਸ਼ਾਦੇ ਪਾਣੀ ਦਾ ਔਰ ਸੰਗਤਾਂ ਵਾਸਤੇ ਚਾਹ ਪਾਣੀ ਦਾ, ਪ੍ਰਸ਼ਾਦੇ ਪਾਣੀ ਦਾ ਜੋ ਵਿਵਸਥਾ ਹੈ ਪਰਿਵਾਰ ਵੱਲੋਂ ਕੀਤੀ ਗਈ ਹੈ। ਇਸ ਵਾਸਤੇ ਕੋਈ ਫੰਡ ਜਾਂ ਕੋਈ ਹੋਰ ਇਕੱਠਾ ਨਹੀਂ ਕੀਤਾ ਜਾਂਦਾ। ਸੋ ਸਾਡੇ ਪਰਿਵਾਰ ਵੱਲੋਂ ਰਲ ਕੇ ਜਿਹੜਾ ਹੈ ਸਾਰਾ ਖਰਚਾ ਕੀਤਾ ਜਾਏਗਾ ਔਰ ਇਸ ਦਰਬਾਰ ਵਿੱਚ ਵਿਸ਼ੇਸ਼ ਯੋਗਦਾਨ ਹੈ ਜੋ ਉਸ ਬੱਚੇ ਦੀ ਯਾਦ ਵਿੱਚ ਪਾਇਆ ਜਾਏਗਾ। ਸਮੁੱਚੀਆਂ ਸੰਗਤਾਂ ਨੇ ਇਸ ਬੇਨਤੀ ਦੇ ਉੱਤੇ ਗੌਰ ਫਰਮਾਣੀ ਹੈ। ਸੋ ਇਸ ਮੌਕੇ ਦੇ ਉੱਤੇ ਮੈਂ ਸਾਰੇ ਦਾਨੀ ਸੱਜਣਾ ਦਾ, ਨੌਜਵਾਨਾਂ ਦਾ, ਵੀਰ ਬਜ਼ੁਰਗਾਂ ਦਾ, ਸਾਰਿਆਂ ਦਾ ਨਿੱਜੀ ਤੌਰ ਤੇ ਧੰਨਵਾਦੀ ਹਾਂ ਕਿ ਇਸ ਦੀ ਜਿਹੜੀ ਸ਼ਾਨੋ ਸ਼ੌਕਤ ਹੈ, ਇਹ ਜਗਮਗਾਉਂਦਾ ਜੋ ਦਰਬਾਰ ਹੈ, ਇਹ ਬੰਦੀ ਛੋੜ ਦਿਵਸ ਨੂੰ ਸਮਰਪਿਤ ਦੀਵਾਲੀ ਹੈ ਜੋ ਆਪਣਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਤਿਉਹਾਰ ਹੈ ਜੋ ਹਰ ਘਰ ਵਿੱਚ, ਹਰ ਧਰਮ ਵਿੱਚ ਮਨਾਇਆ ਜਾਂਦਾ ਹੈ, ਤੇ ਉਸ ਨੂੰ ਮੱਦੇਨਜ਼ਰ ਰੱਖ ਕੇ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਨੇ। ਇਸ ਵਾਸਤੇ ਜ਼ਰੂਰ ਬੇਨਤੀ ਕਰਾਂਗਾ ਕਿ ਜਿੱਥੇ ਆਪਣੇ ਘਰਾਂ ਦੇ ਕਾਰਜ ਕਰਦੇ ਹੋ, ਆਪਣੇ ਘਰਾਂ ਨੂੰ ਸਜਾਉਂਦੇ ਹੋ, ਸੋ ਇਸ ਦੀ ਪਵਿੱਤਰਤਾ ਵਾਸਤੇ ਜਥਾਯੋਗ ਜੋ ਯੋਗਦਾਨ ਹੈ ਉਹ ਜ਼ਰੂਰ ਪਾਉਣ ਦਾ ਯਤਨ ਕਰਿਓ ਕਿ ਅੱਜ ਤੋਂ ਇਹ ਜਿਹੜਾ ਦਰਬਾਰ ਹੈ, ਇਸ ਦੇ ਉੱਤੇ ਡੈਕੋਰੇਸ਼ਨ, ਹੋਰ ਜਿਹੜੇ ਕਾਰਜ ਨੇ ਉਹ ਲੋੜੀਂਦੇ ਸੰਗਤਾਂ ਵਾਸਤੇ ਕੀਤੇ ਜਾ ਰਹੇ ਨੇ ਔਰ ਵਿਸ਼ੇਸ਼ ਦੀਪਮਾਲਾ ਹੈ ਜੋ ਦੀਪਾਵਲੀ ਤੱਕ ਚੱਲੇਗੀ। ਤਾਂ ਸਾਰਿਆਂ ਨੇ ਭਾਈ ਇਹਦੇ ਵਿੱਚ ਜ਼ਰੂਰ ਯੋਗਦਾਨ ਦੀ ਕਿਰਪਾਲਤਾ ਕਰਨੀ ਹੈ।
ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ।